ਪਿਛਲੇ ਕਾਫੀ ਲੰਮੇ ਸਮੇਂ ਤੋਂ ਸ਼ਹਿਰ ਦੇ ਇਲਾਕੇ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਉੱਥੇ ਹੀ ਅੱਜ ਚੋਰਾਂ ਦੀ ਪੈੜ ਨੱਪਣ ਵਿੱਚ ਪੁਲਿਸ ਪ੍ਰਸ਼ਾਸਨ ਪਿਛੜੀ ਸਾਬਤ ਹੋ ਰਹੀ ਹੈ। ਬੀਤੀ ਰਾਤ ਅਣਪਛਾਤੇ ਚੋਰਾਂ ਨੇ ਆਪਣੇ ਬੁਲੰਦ ਹੌਸਲੇ ਦਾ ਸਬੂਤ ਦਿੰਦੇ ਹੋਏ ਸ਼ਹਿਰ ਦੇ ਪੁਰਾਣੇ ਬੱਸ ਸਟੈਂਡ ਦੇ ਨੇੜੇ ਨੈਸ਼ਨਲ ਹਾਈਵੇ 'ਤੇ ਸਥਿਤ ਇੱਕ ਆਇਰਨ ਸਟੋਰ ਦੀ ਛੱਤ ਨੂੰ ਪਾੜ ਕੇ ਦੁਕਾਨ 'ਚ ਡਰਿੱਲ ਮਸ਼ੀਨ, ਟੂਲੂ ਪੰਪ ਸਮੇਤ ਹਜ਼ਾਰਾਂ ਤੇ ਨਕਦੀ ਤੇ ਹੱਥ ਸਾਫ਼ ਕਰ ਦਿੱਤਾ। ਜਾਣਕਾਰੀ ਦਿੰਦੇ ਹੋਏ ਨਾਭਾ ਆਇਰਨ ਸਟੋਰ ਦੇ ਮਾਲਕ ਵਿਨੋਦ ਕੁਮਾਰ ਨੇ ਦੱਸਿਆ ਕਿ ਰੋਜ਼ਾਨਾ ਦੀ ਤਰ੍ਹਾਂ ਉਹ ਬੀਤੀ ਸ਼ਾਮ ਵੀ ਆਪਣੀ ਦੁਕਾਨ ਬੰਦ ਕਰਕੇ ਘਰੇ ਚਲਾ ਗਿਆ ਸੀ।
ਜਿੰਦਾ ਕਿਹੜਾ ਤੋੜਿਆ?
ਅੱਜ ਸਵੇਰੇ ਜਦੋਂ ਦੁਕਾਨ ਤੇ ਪਹੁੰਚਿਆ ਤਾਂ ਦੇਖਿਆ ਦੁਕਾਨ ਦੀ ਦੂਜੀ ਮੰਜ਼ਿਲ ਹੇਠਾਂ ਤੱਕ ਰੱਸੀ ਲਮਕ ਰਹੀ ਸੀ। ਸ਼ੱਕ ਪੈਣ ਤੇ ਉਹਨਾਂ ਨੇ ਪੱਧਰ ਜਾਂਚ ਪਤਾ ਲੱਗਿਆ ਕਿ ਰੱਸੀ ਦੀ ਮਦਦ ਨਾਲ ਰਾਤ ਸਮੇਂ ਅਣਪਛਾਤੇ ਚੋਰ ਦੁਕਾਨ ਦੀ ਛੱਤ ਪਾੜ ਕੇ ਪੌੜੀ ਲਗਾ ਕੇ ਉਹਨਾਂ ਦੀ ਛੱਤ ਤੇ ਪਹੁੰਚ ਗਏ। ਪਾੜ ਲਾ ਕੇ ਰੱਸੀ ਰਾਹੀਂ ਦੁਕਾਨ ਅੰਦਰ ਦਾਖਲ ਹੋਏ। ਗੱਲੇ 'ਚ ਕਰੀਬ 3000 ਦੇ ਨਕਦੀ ਤੋਂ ਇਲਾਵਾ ਇੱਕ ਗ੍ਰਾਈਂਡਰ, ਡਰਿੱਲ ਮਸ਼ੀਨ, ਟੋਲੂ ਪੰਪ ਆਦਿ ਚੋਰੀ ਕਰਕੇ ਲੈ ਗਏ। ਇਸ ਮੌਕੇ ਪੁਲਿਸ ਨੇ ਜਾਇਜ਼ਾ ਲੈਂਦੇ ਹੋਏ ਜਾਂਚ ਸ਼ੁਰੂ ਕਰ ਦਿੱਤੀ।
ਆਮ ਜੀ।
ਵਿਨੋਦ ਕੁਮਾਰ ਆਈ, ਨਾਭਾ ਸਟੋਰ ਜੀ।
ਵਿਨੋਦ ਕੁਮਾਰ ਜੀ, ਕੀ ਗੱਲ ਹੋਈ ਅੱਜ?
ਸਰ, ਸਵੇਰੇ ਅਸੀਂ ਨੇ 7:30 ਵਜੇ ਆ ਕੇ ਦੇਖਿਆ, ਜਦੋਂ ਮੈਂ ਜਾ ਰਿਹਾ ਸੀਗਾ ਤਾਂ ਸ਼ਟਰ ਸਾਡਾ ਜਿਹੜਾ ਬਾਜ਼ਾਰ ਵਾਲਾ ਸ਼ਟਰ ਸੀਗਾ, ਉਹ ਖੁੱਲ੍ਹਾ ਪਿਆ ਸੀਗਾ। ਤਾਂ ਮੈਨੂੰ ਇਸ ਗੱਲ ਦਾ ਡਾਊਟ ਹੋਇਆ ਵੀ ਯਾਰ, ਇਹ ਸ਼ਟਰ ਤਾਂ ਅਸੀਂ ਲਾ ਕੇ ਗਏ, ਜੰਦੇ ਅੰਦਰ ਲਾ ਕੇ ਗਏ, ਪਰ ਇਹ ਕੀ ਕਾਰਨ ਹੈ? ਜਦੋਂ ਮੈਂ ਘਰੋਂ ਜਾ ਕੇ ਆ ਕੇ ਚਾਬੀਆਂ ਨੂੰ ਚੈੱਕ ਕਰਨ ਲੱਗੇ ਤਾਂ ਅਸੀਂ ਸਾਈਡ ਤੇ ਦੇਖੀ, ਪਰਲੇ ਪਾਸੋਂ ਪੌੜੀ ਲੱਗੀ ਹੋਈ ਸੀ ਜੀ। ਸਾਨੂੰ ਮੱਥਾ ਸਾਡਾ ਠੜਕ ਗਿਆ ਵੀ ਇਹ ਕੋਈ ਘਟਨਾ ਹੋ ਗਈ। ਜਦੋਂ ਅਸੀਂ ਨੇ ਜੰਦੇ ਖੋਲ੍ਹੇ, ਖੁੱਲ੍ਹਾ ਸ਼ਟਰ ਖੋਲ੍ਹਿਆ ਤਾਂ ਜਾ ਕੇ ਚੈੱਕ ਕਰਿਆ ਵੀ ਇਹ ਸਾਰੀ ਰਾਤ ਇੱਕ ਘਟਨਾ ਹੋਈ ਹੈਗੀ। ਉੱਪਰ ਉਹਨਾਂ ਨੇ ਛੱਤ ਦੇ ਉੱਪਰ ਦੀ ਬੰਦੇ ਆਏ ਨੇ ਜੀ, ਦਾਖਲ ਹੋਏ ਨੇਗੇ ਤੇ ਦੁਕਾਨ ਦੇ ਵਿੱਚੋਂ ਕੈਸ਼ ਹੈਂਡ ਵੀ ਗਿਆ ਜੀ ਸਾਡਾ ਤੇ ਬਾਕੀ ਸਮਾਨ ਵੀ ਚਲਾ ਗਿਆ।
ਕਿੰਨਾ ਕੁ ਕੈਸ਼ ਚਲਾ ਗਿਆ ਜੀ?
ਸਰ, ਕੈਸ਼ 2000 ਰੁਪਏ ਦੇ ਕਰੀਬ ਹੋਊਗਾ ਜੀ, ਜ਼ਿਆਦਾ ਤਾਂ ਐਕਚੁਅਲੀ ਕੋਈ ਰੱਖਦੇ ਵੀ ਨਹੀਂ ਹੈਗੇ। 2000 ਰੁਪਏ ਖੁੱਲ੍ਹੇ ਭਾਨ ਵਗੈਰਾ ਜਿਹੜੇ ਵੀ ਹੈਗੇ ਸੀ ਨਾਲ।
ਸਮਾਨ ਕਿੰਨਾ ਕੁ ਚੋਰੀ ਹੋ ਗਿਆ?
ਸਮਾਨ ਸਰ ਹਲੇ ਤੱਕ ਪੂਰੀ ਤਰ੍ਹਾਂ ਐਸਟੀਮੇਟ ਨਹੀਂ ਲਾ ਸਕਦੇ, ਘੱਟੋ ਘੱਟ ਫਿਰ ਵੀ ਲੱਖ ਰੁਪਏ ਦੇ ਕਰੀਬ ਮੰਗੋ ਵਿੱਚ ਵਿਦਨ ਕੈਸ਼ ਐਂਡ ਸਮਾਨ ਖੁੱਲ੍ਹਾ ਹੋਏਗਾ। ਜਦੋਂ ਅਸੀਂ ਵੇਖਿਆ ਤਾਂ ਵਿਚਾਲੜਾ ਸ਼ਟਰ ਖੁੱਲ੍ਹਾ ਸੀਗਾ ਜੀ ਤੇ ਬਾਹਰ ਦੀ ਰੱਸਾ ਪਾਇਆ ਹੋਇਆ ਸੀਗਾ ਜੀ। ਉਹ ਰੱਸੇ ਰਾਹੀਂ ਉਹਨਾਂ ਨੇ ਸਮਾਨ ਬਾਹਰ ਕੱਢਿਆ ਗਾ।
ਤੁਹਾਨੂੰ ਪਤਾ ਵੀ ਸਾਰਾ ਸਮਾਨ ਬਾਹਰ ਦੀ ਲੈ ਕੇ ਗਏ ਨੇ?
ਹੈ ਜੀ।
ਵੀ ਬਾਹਰ ਦੀ ਸਮਾਨ ਲੈ ਕੇ ਗਏ ਨੇ?
ਸਰ, ਜਿਹੜੀ ਵਿਚਾਲੜੀ ਦੁਕਾਨ ਹੈਗੀ, ਵਿਚਾਲੜਾ ਸ਼ਟਰ, ਉਸ ਦੇ ਰਾਹੀਂ ਦੁਕਾਨ ਦਾ ਸ਼ਟਰ ਤੋੜਿਆ ਹੋਇਆ ਸੀਗਾ, ਹੋਰ ਕੋਈ ਪਲੇਸ ਹੈ ਨਹੀਂ, ਤਾਂ ਉਹ ਸ਼ਟਰ ਵਿਚਾਲੇ ਹੀ ਲੈ ਕੇ ਗਏ।
ਵੀ ਰੱਸਾ ਸਿੱਟ ਕੇ ਸਮਾਨ ਲੈ ਕੇ?
ਹਾਂ, ਰੱਸਾ, ਹਾਂਜੀ, ਰੱਸਾ ਬਾਹਰ ਲਮਕਾਇਆ ਹੋਇਆ ਸੀ।
ਪੁਲਿਸ ਨੂੰ ਇਤਲਾਹ ਕੀਤੀ ਜੀ?
ਹਾਂਜੀ, SHO ਸਾਹਿਬ ਆਏ ਸੀਗੇ, ਉਹ ਆਪਦੇ ਨਿਰੀਖਣ ਕਰਕੇ ਗਏ ਨੇ ਜੀ।
ਕੀ ਮੰਗ ਕਰਦੇ ਹੋ ਜੀ?
ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਵੀ ਸਾਨੂੰ ਜੋ ਵੀ ਇਸ ਦਾ ਇਨਸਾਫ ਦਿਵਾਇਆ ਜਾਵੇ। ਜਿਹੜੀ ਇਹ ਘਟਨਾ ਹੋਈ ਹੈ, ਇਹ ਹੋਈ ਦੁਬਾਰਾ ਕਿਸੇ ਹੋਰ ਭੈਣ ਭਾਈ ਨਾਲ ਨਾ ਵਾਪਰੇ ਤੇ ਜਿਹੜੇ ਬੰਦੇ ਨੇ ਕਾਰਵਾਈ ਕਰੀ ਹੈ, ਉਹਦੇ ਉੱਪਰ ਐਕਸ਼ਨ ਲਿਆ ਜਾਵੇ।